ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਅੱਜ ਦਾ ਆਪਣਾ ਵਲੌਗ ਹੈ ਜੀ, ਅੱਜ ਆਪਾਂ ਜਾ ਰਹੇ ਹਾਂ ਫਿਰੋਜ਼ਪੁਰ। ਇਹਨਾਂ ਵੀਰਾਂ ਨੇ ਮੁੱਛਾਂ ਸੈੱਟ ਕਰਵਾਉਣੀਆਂ ਨੇ, ਉਹਦੇ ਕਰਕੇ। ਬਾਕੀ ਆਪਾਂ ਤੁਹਾਨੂੰ ਸੈਣੀ ਵਾਲਾ ਬਾਰਡਰ ਦਿਖਾਵਾਂਗੇ, ਜਿੱਥੇ ਆਪਣੇ ਪਾਕਿਸਤਾਨ ਇੰਡੀਆ ਦੀ ਆਖਰੀ ਜ਼ੀਰੋ ਲਾਈਨ ਹੈ। ਤੇ ਉਹ ਤੁਹਾਨੂੰ ਸਾਰਾ ਦਿਖਾ ਕੇ ਲਿਆਵਾਂ। ਹੀਟਰ ਕਿੰਨੇ ਤੇਜ਼ ਕੀਤਾ?
ਮੈਂ ਨਹੀਂ ਕੀਤਾ।
ਤੂੰ ਕੀਤਾ ਜੀ।
ਤੇ ਉੱਥੋਂ ਦਾ ਵੀਰ ਜੀ ਤੁਹਾਨੂੰ ਨਜ਼ਾਰਾ ਵਿਖਾਵਾਂਗੇ, ਪੁਰਾਣੇ ਸਟੇਸ਼ਨ ਵਗੈਰਾ, ਸਭ ਕੁਝ ਦੇਖਣੇ ਵਾਲੀ ਚੀਜ਼ਾਂ ਨੇ ਉੱਥੇ। ਬਾਕੀ ਦੇਖਣ ਨੂੰ ਬਹੁਤ ਕੁਝ ਆ ਉੱਥੇ। ਦੱਸਦੇ ਪਹਿਲੋਂ ਟ੍ਰੇਨ ਜਾਇਆ ਕਰਦੀ ਸੀ ਲਾਹੌਰ ਨੂੰ ਉੱਥੋਂ, ਫਿਰੋਜ਼ਪੁਰ ਤੋਂ ਸੈਣੀ ਵਾਲਾ ਬਾਰਡਰ ਆ ਗਿਆ, ਅੱਗੇ ਲਾਹੌਰ ਆ ਗਿਆ।
ਲਾਹੌਰ।
ਲਾਹੌਰ ਯਾਨੀ ਕਿ ਇੱਧਰ ਜਿਹੜੇ ਪਾਕਿਸਤਾਨ 'ਚ ਪਿੰਡ ਹੈਗੇ ਆ, ਜਿੱਦਾਂ ਕੋਈ ਤਿੰਨ ਚਾਰ ਪਿੰਡ ਹੈਗੇ, ਜਿੰਨੇ ਵੀ ਲੱਗਦੇ ਆ ਪਿੰਡ, ਇੱਥੋਂ ਟ੍ਰੇਨ ਜਾਇਆ ਕਰਦੀ ਸੀ। ਉਸ ਤੋਂ ਬਾਅਦ ਫਿਰ
ਇੱਕ ਪਿੰਡ ਕਸੂਰ।
ਜਦੋਂ ਲੜਾਈ ਪੈ ਗਈ, ਉਦੋਂ ਇੱਧਰੋਂ ਟ੍ਰੇਨ ਆਇਆ ਕਰਦੀ ਸੀ ਭਰ ਕੇ ਤੇ ਇੱਧਰ ਆਪਣੇ ਅੰਮ੍ਰਿਤਸਰ ਵਗੈਰਾ, ਉਹ ਅੰਮ੍ਰਿਤਸਰ ਸੌਰੀ, ਦਿੱਲੀ ਨੂੰ ਗਈਆਂ ਜਿਹੜੀਆਂ ਟ੍ਰੇਨਾਂ, ਉਹ ਇੱਧਰੋਂ ਇਸ ਰੋਡ ਤੋਂ ਲੰਘੀਆਂ ਸੀ। ਤੁਹਾਨੂੰ ਆਪਾਂ ਸਾਰਾ, ਬਾਕੀ ਤੁਸੀਂ ਵੀ ਕੋਈ ਸਤਿ ਸ੍ਰੀ ਅਕਾਲ ਵਗੈਰਾ ਬੁਲਾ ਲਓ ਕਿ ਆਪਾਂ ਸ਼ਾਂਤੀ ਬੈਠੇ ਹਾਂ।
ਤੁਹਾਡਾ ਸਵਾਗਤ ਹੈ ਜੀ, ਹੈਪੀ ਨਿਊ ਇਅਰ, ਨਵੇਂ ਸਾਲ ਦੀ ਅੱਜ ਦੂਜੀ
ਸਾਰਿਆਂ ਵੀਰਾਂ ਨੂੰ ਨਵੇਂ ਸਾਲ ਦੀ ਲੱਖ ਲੱਖ ਮੁਬਾਰਕਾਂ ਜੀ। ਤੇ ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਲਈ ਨਵਾਂ ਸਾਲ ਬਹੁਤ ਵਧੀਆ ਆਵੇ ਤੇ ਸਾਰਿਆਂ ਦਾ ਵਧੀਆ ਲੰਘੇ।
ਬੀਤ ਗਿਆ ਉਹ ਵੀ ਵਧੀਆ ਬੀਤ ਗਿਆ ਤੇ ਆਉਣ ਵਾਲਾ ਸਮਾਂ ਵੀ ਵਧੀਆ ਆਵੇ।
ਬੀਤਿਆ ਜੋ ਨਾ, ਉਹ ਤਾਂ ਚਲੋ ਬੀਤ ਹੀ ਗਿਆ, ਜਿਵੇਂ ਬੀਤ ਗਿਆ, ਕਿਸੇ ਦਾ ਚੰਗਾ, ਕਿਸੇ ਦਾ ਮਾੜਾ। ਜਿਹੜਾ ਹੋਣ ਵਾਲਾ ਆ ਰਿਹਾ, ਉਹ ਸਭ ਵਾਸਤੇ ਖੁਸ਼ੀਆਂ ਲੈ ਕੇ ਆਵੇ।
ਤੇਰੇ ਵਾਸਤੇ ਤਾਂ ਤੇਰੇ ਵਾਸਤੇ ਤਾਂ ਵਧੀਆ ਬੀਤਿਆ।
ਨਹੀਂ ਨਾ, ਸਭ ਵਾਸਤੇ, ਸਾਰਿਆਂ ਦੇ ਵਧੀਆ ਬੀਤੇ, ਕਿਸੇ ਦਾ ਮਾੜਾ ਨਾ ਬੀਤੇ, ਕਿਉਂਕਿ ਨਵੇਂ ਸਾਲ, ਸਾਲ ਦੇ ਵਿੱਚ ਪਤਾ ਕੀ ਕੁਛ ਹੋ ਜਾਂਦਾ ਹੈ।
ਹਾਂ, ਬਹੁਤ ਕੁਛ।
ਤੂੰ ਆਹਨਾ ਤੇਰਾ ਤਾਂ ਵਧੀਆ ਬੀਤਾ, ਤੈਨੂੰ ਪਤਾ ਮੇਰੇ ਤੋਂ ਪਹਿਲੋਂ ਕੋਈ ਮੁਸੀਬਤ ਆਈ ਆ ਜਾਂ ਨਹੀਂ ਆਈ ਸਾਲ ਦੇ ਵਿੱਚ ਵਿੱਚ? ਐਵੇਂ ਛੰਡੀ ਤੁਰਿਆ ਜਾਂਦਾ।
ਕੋਈ ਮੁਸੀਬਤ ਨਹੀਂ ਆਈ ਤੇਰੇ।
ਬਸ ਤੁਹਾਨੂੰ ਆਪਾਂ ਪਹੁੰਚ ਗਏ ਲੱਖੋਕੇ ਜੀ, ਕਿਉਂਕਿ ਇੱਥੋਂ 40 ਕਿਲੋਮੀਟਰ ਦਾ ਫਾਸਲਾ ਹੈਗਾ ਆਪਣਾ ਸੈਣੀ ਵਾਲਾ ਬਾਰਡਰ, ਜਿੱਥੇ ਆਪਾਂ ਜਾ ਰਹੇ ਹਾਂ। ਫਿਰੋਜ਼ਪੁਰ ਤੋਂ ਇੱਧਰ ਨੂੰ ਜਾਣਾ ਪਊ, 15-20 ਕਿਲੋਮੀਟਰ ਹੈ। ਤੇ ਬੰਦਿਆਂ ਨੂੰ ਆਪਾਂ ਜੇ ਸੈਣੀ ਵਾਲੇ ਨਹੀਂ ਪਹੁੰਚੇ ਤੇ ਆਪਾਂ ਪਹੁੰਚ ਗਏ ਆਪਣੇ ਇੱਥੇ ਰਿਸ਼ਤੇਦਾਰ ਹੈਗਾ ਰਸਤੇ 'ਚ, ਤੇ ਉੱਥੇ ਪਹੁੰਚ ਗਏ ਤਾਂ ਆਪਾਂ ਇਹਨਾਂ ਕੋਲੋਂ ਲੈਂਦੇ ਹਾਂ ਜਾਣਕਾਰੀ ਥੋੜ੍ਹੀ ਜਿਹੀ ਮਿਰਚਾਂ ਬਾਰੇ, ਸਬਜ਼ੀ ਬਾਰੇ।
ਸਬਜ਼ੀ ਬਹੁਤ ਲੱਗਦੀ ਇੱਧਰ।
ਹਾਂ, ਸਬਜ਼ੀ ਪਈ ਵੀ ਆਹ ਲਿਫਾਫੇ ਵਿੱਚ ਪਤਾ ਨਹੀਂ ਕਿਹੜੀ ਸਬਜ਼ੀ ਹੋਈ, ਕਿਹੜੀ ਦੱਸਦੇ ਸੀ?
ਮਿਰਚਾਂ, ਸ਼ਿਮਲਾ ਮਿਰਚ, ਸ਼ਿਮਲਾ।
ਵਿੱਚ ਹੋਰ ਵੀ ਇਹਦੇ ਵਿੱਚ ਦੋ ਤਿੰਨ ਨੇ ਸਬਜ਼ੀਆਂ।
ਆਹ ਲਸਣ ਹੈ ਨਾਲ।
ਅੱਛਾ, ਤੇ ਬਾਕੀ ਆਪਾਂ ਹਾਂ, ਨਾਲ ਮਿਰਚਾਂ ਨੇ ਵਿੱਚ ਤੇ ਵਿੱਚੇ ਲਸਣ ਏ।
ਨਾਲ ਮਿਰਚ ਦੀ ਵੀ ਐਡ ਕਰ।
ਇੱਕ ਹੋਰ ਨਾਲ ਫਸਲ ਦੱਸੀ ਨੀ ਫਿਰ ਕਿਹੜੀ, ਆਪਾਂ ਨੂੰ ਪੁੱਛਦੇ ਆਂ। ਇਹ ਆਹ ਮਾਲਕ ਸਾਹਿਬ ਨੇ ਇੱਧਰ। ਇਹ ਕਿਹੜੀ ਕਿਹੜੀ ਫਸਲਾਂ ਨੇ ਇਹਦੇ ਚ?
ਇਹ ਹਰੀ ਮਿਰਚ, ਸ਼ਿਮਲਾ ਮਿਰਚ।
ਅੱਛਾ।
ਤੇ ਨਾਲ ਲਸਣ।
ਅੱਛਾ, ਵੀ ਤਿੰਨ ਵੈਰਾਈਟੀਆਂ ਨੇ ਇਹ ਲਿਫਾਫੇ ਦੇ ਵਿੱਚ ਹੈ। ਹਾਂ। ਇਹ ਲਿਫਾਫਾ ਕਿੰਨੇ ਦਾ ਪੈਂਦਾ ਆਪਾਂ ਨੂੰ ਇੱਕ?
ਇਹ ਵੈਸੇ ਹੀ 120 ਰੁਪਏ ਕਿਲੋ ਪੈਂਦਾ ਤੇ ਇਹਦਾ ਇਹ ਨਹੀਂ ਪਤਾ ਵੀ ਅੱਧਾ ਕਿਲੋ ਲੱਗਦਾ ਹੈ ਕਿ ਤਿੰਨ ਪਾ ਲੱਗਦਾ ਕਿੱਲੇ ਦੇ ਲਾਉਣ ਤੇ।
ਇਹ ਏਰੀਆ ਜੀ, ਇਹ ਆਪਣੇ ਨਾਨਕਿਆਂ ਦਾ ਏਰੀਆ ਹੈ। ਇੱਥੇ ਮੈਂ ਪਹਿਲੋਂ ਆਇਆ ਕਰਦਾ ਸੀ ਜਦੋਂ ਨਾ।
ਡੱਕ ਲਾਇਆ ਗਾਜਰਾਂ ਦਾ ਬੀ।
ਅਸੀਂ ਦੂਜਾ
ਹਾਂ, ਇਹ ਬੀ ਤਿਆਰ ਹੋਣਾ ਗਾਜਰਾਂ ਦਾ।
ਗਾਜਰ ਦਾ ਬੀਜ।
ਉਹ ਬੀ ਉੱਥੋਂ ਤਿਆਰ ਹੋਣਾ ਹੈ। ਹਾਂ। ਉਹ ਫਿਰ ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਥੇ ਜੀ ਮੈਂ ਪਹਿਲੋਂ ਆਉਂਦਾ ਹੁੰਦਾ ਸੀ ਜਦੋਂ ਸਕੂਲ ਪੜ੍ਹਦਾ ਹੁੰਦਾ ਸੀ ਤੇ ਬਸਤਾ ਰੱਖ ਦਿੰਦਾ ਸੀ ਮੋਘੇ 'ਚ, ਮੋਘੇ ਦੇ ਵਿੱਚ ਤੇ ਸਾਈਕਲ ਤੇ ਤੁਸੀਂ ਦੇਖ ਲਓ 35 ਕਿਲੋਮੀਟਰ ਇੱਥੇ ਆਉਣਾ ਤੇ ਇੱਥੋਂ ਫਿਰ ਟਾਈਮ ਤੇ ਪਹੁੰਚਣਾ 2 ਵਜੇ ਉੱਥੇ। ਇੱਥੇ ਮਿਲ ਕੇ ਬੁਲਾ ਕੇ ਫਿਰ ਉੱਥੇ ਇੱਥੋਂ ਇਹ ਸਾਈਕਲ ਚੱਕਣਾ ਫਿਰ ਪਿਛਾਂ ਨੂੰ। ਉੱਥੇ ਜਾ ਮੋਘੇ ਚੱਕਣਾ ਬੈਗ, ਚੱਲ ਘਰੇ। ਤੇ ਇਹ ਉਹ ਏਰੀਆ, ਇਹ ਨਾ ਇੱਥੇ ਪਹਿਲੋਂ ਪਾਣੀ ਯਾਨੀ ਕਿ ਇੱਥੋਂ ਦਰਿਆ ਲੰਘਦਾ ਹੁੰਦਾ ਸੀ, ਆਹ ਇੱਧਰ ਸਾਈਡ ਉੱਚੀ ਹੋ ਗਈ ਆਹ ਵਾਲੀ।
ਆਹ ਦਰਿਆ ਵਾਲਾ ਏਰੀਆ ਸੀ ਤੇ ਐਤਕੀਂ ਵੀ ਦੱਸਦੇ ਆ ਵੀ ਜਿਵੇਂ ਪਾਣੀ ਚੜ੍ਹਿਆ, ਇੱਥੇ ਖਤਰਾ ਸੀ ਇਸ ਜਗ੍ਹਾ ਤੇ ਪਾਣੀ ਆਉਣ ਦਾ ਤੇ।
ਮੈਂ ਲਾ।
ਉੱਥੇ ਖੜ, ਅਸੀਂ ਬਣਾਣੇ।
ਕਿੱਥੇ?
ਗੱਲਾਂ ਕਰਨੀਆਂ ਨੇ। ਪਾਣੀ ਤਾਂ ਦੱਸਣਾ ਹੀ ਮੇਰਾ ਪਿੰਡ ਏ।
ਇੱਥੇ ਖੜੋ ਫਿਰ ਮਾੜਾ
ਵੀ ਪਾਣੀ ਇੱਥੇ ਆ।
ਇੱਥੇ ਹੋ ਮਾੜਾ ਜਿਹਾ, ਇੱਧਰ ਹੋ। ਪਿੰਡ ਕਿਹੜਾ ਤੇਰਾ?
ਮੇਰਾ ਪਿੰਡ ਗੰਧੂ ਕਿਲਚਾ।
ਉਹ ਕਿਹੜਾ ਪਿੰਡ ਦਾ ਨਾਮ? ਮੈਂ ਸੁਣਿਆ ਪਹਿਲੀ ਵਾਰ।
ਬਾਰਡਰ ਦੇ ਨਾਲ ਨਾਗਰ ਵਾਲਾ।
ਅੱਛਾ, ਨਾਗਰ ਵਾਲਾ ਚੁੱਗੇ।
ਹਾਂਜੀ।
ਤੇ ਇਹਨੂੰ ਨਹੀਂ ਪਤਾ ਹੈਗਾ ਯਾਰ, ਇਹਨੂੰ ਪੁੱਛਣ ਦਾ ਹੁਣ ਫਾਇਦਾ ਨਹੀਂ, ਕਿਉਂਕਿ ਇਹ ਨਹੀਂ ਦਰਿਆ ਦਾ ਪਤਾ, ਇਹ ਚੀਜ਼ ਬਾਰੇ ਤੈਨੂੰ ਪਤਾ ਇਹਦੇ ਬਾਰੇ। ਹਾਂ, ਕਿਉਂਕਿ ਪੁਰਾਣੀ ਗੱਲ ਪੁੱਛਣੀ, ਨਵੀਂ ਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਠੀਕ ਹੈ ਕਿ ਨਹੀਂ? ਹਾਂ, ਨਾਂ ਤੇਰਾ ਕੀ ਆ? ਨਾਂ ਦੱਸੋ।
ਮੇਰਾ ਨਾਂ ਲਖਵਿੰਦਰ ਸਿੰਘ।
ਕੀ ਕੰਮ ਕਾਰ ਕਰਦਾ?
ਆਪਾਂ ਬਸ ਮਾੜੇ ਮੋਟੇ ਡਰਾਈਵਰ ਹੈਗੇ ਆਂ ਥੋੜ੍ਹੇ ਬਹੁਤ।
ਅੱਛਾ, ਚਲੋ ਡਰਾਈਵਰੀ ਕਰਨੀ ਚਾਹੀਦੀ। ਕੱਲਾ ਡਰਾਈਵਰੀ ਦਾ ਸ਼ੌਂਕ ਹੈ, ਹੋਰ ਵੀ ਕੋਈ ਰੱਖੇ ਈ?
ਬਸ ਡਰਾਈਵਰੀ ਦਾ ਕੱਲਾ ਸ਼ੌਂਕ।
ਬਾਈ ਇੰਨਾ ਕੁ ਚਾਹੀਦਾ ਹੈ। ਤੇ ਇਹ ਇੱਥੇ ਦੱਸਦਾ ਸੀ ਪਹਿਲਾਂ ਪਾਣੀ ਆਇਆ ਕਰਦਾ ਸੀ ਇਸ ਜਗ੍ਹਾ ਤੇ, ਅੱਜ ਤੇ ਲੋਹੀ ਜਿਹੀ ਕਿਵੇਂ ਕਰ ਲਈ, ਪੱਲੂ ਜਿਹਾ ਕਰ ਲਈ ਅੱਗੋਂ।
ਸੰਗ ਜੀ ਆਉਂਦੀ।
ਹੈਂ? ਕਿਵੇਂ? ਤੂੰ ਹੱਸ ਹੀ ਲਾਓ ਪਹਿਲਾਂ। ਹੈਂ? ਨਹੀਂ, ਤੈਨੂੰ ਸੰਗ ਆਵੇ, ਤੈਨੂੰ ਕਿਹੜੇ ਸੰਗ ਦੇ, ਤੂੰ ਹੱਸੀ ਜਾਂਦਾ ਤੂੰ ਵੀ।
ਤੇ ਆਪਾਂ ਪਿੰਡ ਇਹਨਾਂ ਦਾ, ਆਪਾਂ ਇੰਟਰਵਿਊ ਇਹਨਾਂ ਦੀ ਲੈਣੀ ਕਿ ਮੇਰੀ ਲੈਣੀ? ਮੇਰੀ ਤਾਂ ਇੰਟਰਵਿਊ ਤੈਨੂੰ ਪਤਾ ਹੀ ਹੈ।
ਇਹ ਦੱਸਦਾ ਵੀ ਇੱਥੇ ਪਾਣੀ ਆਉਂਦਾ ਸੀ ਪਹਿਲੋਂ ਵੀ ਅੱਜ ਤੋਂ 85 85 ਕਿਤੇ ਪਾਣੀ ਆਉਂਦਾ ਰਿਹਾ ਇਹ ਏਰੀਏ 'ਚ?
88 ਚ ਆਇਆ, ਉਸ ਤੋਂ ਪਹਿਲਾਂ ਆਉਂਦਾ ਰਿਹਾ ਹਰ ਸਾਲ।
ਅੱਛਾ।
ਜਦੋਂ ਵੀ ਪਾਣੀ ਚੜ੍ਹ ਜਾਂਦਾ ਸੀ, ਦਰਿਆ ਸਿੱਧਾ ਪੈ ਜਾਂਦਾ ਸੀ, ਫਿਰ ਬੰਨ੍ਹ।
ਅੱਛਾ, ਜਿਵੇਂ ਜਿੱਦਾਂ ਐਤਕੀਂ ਪਾਣੀ ਆਇਆ ਵੀ ਦੱਸਦੇ ਆ ਵੀ ਪਾਣੀ ਬਹੁਤ ਜ਼ੋਰਾਂ ਤੇ, ਜੇ ਬਾਈ ਚਾਂਸ ਇੱਥੇ ਕਿਤੇ ਬੰਨ੍ਹ ਟੁੱਟਦਾ, ਪਾਣੀ ਪਹਿਲੇ ਇੱਥੇ ਆਉਣਾ ਸੀ ਇਹ ਜਗ੍ਹਾ ਤੇ?
ਪਾਣੀ ਇੱਥੇ 10 ਮਿੰਟ ਵੀ ਲੱਗਣੇ ਸੀ ਤੇ ਘੱਟੋ ਘੱਟ 20 ਫੁੱਟ ਆ ਜਾਣਾ ਸੀ ਪਾਣੀ।
ਇਹ ਜਗ੍ਹਾ ਤੇ?
ਹਾਂ।
ਆ ਜੀ, ਆਹ ਦਰਿਆ ਦਾ ਏਰੀਆ ਆ, ਤੁਹਾਨੂੰ ਦਿਖ ਰਿਹਾ ਵੀ ਇੱਧਰੋਂ ਉੱਧਰੋਂ ਅੱਗੇ ਉੱਚੀ ਜਗ੍ਹਾ ਆ ਗਈ।
ਮੋਟਰਸਾਈਕਲ ਤੇ ਜਾਈਏ ਨਾ ਤੇ ਭੱਜਿਆ ਇੱਥੋਂ ਤੱਕ ਨਹੀਂ ਬੰਦਾ।
ਆਹ ਵੀ ਉੱਚੀ ਜਗ੍ਹਾ ਹੈ, ਕਿਉਂਕਿ ਇੱਥੇ ਇਸ ਤੋਂ ਅੱਗੇ 5 ਕਿਲੋਮੀਟਰ ਦਰਿਆ ਹੈ, 3 ਕਿਲੋਮੀਟਰ ਹੀ ਆ।
3 ਕਿਲੋਮੀਟਰ।
ਤੇ ਦੱਸੇ ਜਿੱਦਾਂ ਦੇ ਖਤਰਾ, ਜੇਕਰ ਉਹ ਟੁੱਟਦਾ ਤੇ ਪਾਣੀ ਇੱਥੋਂ ਆਉਣਾ ਸੀ ਇੱਧਰ ਨੂੰ, ਵੀ ਯਾਨੀ ਕਿ ਇਹ ਏਰੀਆ ਦਰਿਆ ਵਾਲਾ, ਪਹਿਲਾਂ ਨਾਲੋਂ ਬਹੁਤ ਪੁਰਾਣਾ ਏਰੀਆ ਇਹ। ਤੇ ਹੁਣ ਤਾਂ ਜ਼ਮੀਨਾਂ ਜਿਵੇਂ ਬਣੀਆਂ, ਹੁਣ ਤਾਂ ਪਾਣੀ ਮਾਲਕ ਦੀ ਕਿਰਪਾ ਨਾਲ ਆਉਂਦਾ ਹੀ ਨਹੀਂ, ਨਾ ਹੀ ਆਵੇ ਇੱਧਰ। ਕਿਤੇ ਵੀ ਨਾ ਕਿਸੇ ਦੀ ਫਸਲ ਮਾੜੀ ਨਹੀਂ ਹੋਣੀ ਚਾਹੀਦੀ।
ਨਹੀਂ, ਹੁਣ ਬੰਨ੍ਹ ਬੜਾ ਤਗੜਾ, ਝਾਲ ਝੱਲ ਜਾਂਦਾ ਪਾਣੀ ਦਰਿਆ ਦੀ।
ਤੇ ਸਾਨੂੰ ਗਾਜਰਾਂ ਬਾਰੇ ਮਾੜਾ ਇੰਟਰਵਿਊ ਦਿਓ ਵੀ ਗਾਜਰ ਦਾ ਬੀਜ ਕਿੱਥੋਂ ਤਿਆਰ ਹੁੰਦਾ, ਮਾੜਾ ਚੱਲਿਆ ਜੇ ਉੱਥੇ ਕਿੱਥੇ ਬੀਜਿਆ ਜੀ। ਨਹੀਂ, ਨਹੀਂ, ਇਹ ਗਾਜਰਾਂ ਨੇ ਕਿ ਗਾਜਰਾਂ ਦਾ ਬੀਜ ਇਹ?
ਇਹ ਬੀਜ ਹੈ ਗਾਜਰਾਂ ਦਾ।
ਇਹ ਕਿਵੇਂ ਤਿਆਰ ਹੋਵੇਗਾ?
ਇਹ ਪਹਿਲਾਂ ਗਾਜਰਾਂ ਬੀਜੀਆਂ, ਉਹ ਵੇਚ ਲਈਆਂ ਤੇ ਇਹਦਾ।
ਨਹੀਂ, ਗਾਜਰਾਂ ਇੱਥੇ ਥੋੜ੍ਹੇ ਤੇ ਬੀਜੀਆਂ ਹੋਣੀਆਂ।
ਇੱਥੇ ਨਹੀਂ, ਪਹਿਲਾਂ ਜਿੱਥੇ ਬੀਜੀਆਂ ਹੁੰਦਾ ਫਿਰ ਡੱਕ ਲਾਇਆ ਥੱਲਿਓਂ।
ਅੱਛਾ।
ਇੰਨਾ ਕੁ ਕਰਕੇ ਤੇ
ਵੀ ਉਹ ਜਿਹੜਾ ਗਾਜਰ ਹੁੰਦੀ, ਮੋਟੀ ਗਾਜਰ ਹੋ ਗਈ, ਮੰਨ ਕੇ ਚੱਲ, ਉਹਨੂੰ ਅੱਧਾ ਚੱਲ ਵੱਢਣਾ ਆਪਾਂ।
ਹਾਂ,
ਵੱਢ ਕੇ ਤੇ ਫਿਰ ਉਹਨੂੰ ਲਾਣਾ ਹੁੰਦਾ ਹੈ।
ਹਾਂ, ਲੰਮੀ ਜਿਹੜੀ ਹੋਵੇ ਗਾਜਰ।
ਅੱਛਾ, ਲੰਮੀ ਨੂੰ ਤੇ ਇਹ ਤੇ ਫਿਰ ਗਾਜਰਾਂ ਉਵੇਂ ਗਾਜਰਾਂ ਕੋਲੇ ਖੜੀਆਂ ਨੇ, ਬੀਜ ਤੇ ਲੱਗਾ ਕੋਈ ਨਹੀਂ। ਬੀਜ ਥੱਲੇ ਲੱਗੇ ਦਾ?
ਉੱਤੇ ਲੱਗੇ ਦਾ।
ਅੱਛਾ, ਵੀ ਉੱਤੇ ਲੱਗੇ ਦਾ ਬੀਜ ਤੇ ਉਹਨੂੰ ਫਿਰ
ਇਹ ਸੌਂਫਾਂ ਵਾਲਾ ਬੀਜ ਹੈ, ਸੌਂਫ ਹੀ ਬਣਦੀ।
ਇਹਨੂੰ ਯਾਨੀ ਕਿ ਝਾੜਨਾ ਜਦੋਂ ਪੈਂਦਾ, ਸੁਕਾਣਾ ਵੀ ਪੈਂਦਾ, ਕਿਵੇਂ ਝੜ ਜਾਂਦਾ ਹੈ?
ਸੁੱਕ ਜਾਏਗਾ ਖੜਾ ਹੀ, ਫਿਰ ਝਾੜਨਾ ਬਸ।
ਅੱਛਾ, ਫਿਰ ਪੱਟ ਕੇ ਲਿਜਾਣਾ ਇਹਨੂੰ। ਇਹ ਕਿੰਨੇ ਕਿੱਲਿਆਂ ਦਾ ਹੋਵੇਗਾ ਬੀਜ ਇਹ?
ਇਹ 3 ਕਿੱਲਿਆਂ ਦਾ ਨਿਕਲ ਜਾਏਗਾ ਇੰਨੇ ਥਾਂ।
ਇਹ ਕਿੰਨਾ ਥਾਂ ਮੇਰਾ ਅੱਜ 4 ਕੁ ਮਰਲੇ ਹੋਣਗੇ।
6-7 ਮਰਲੇ ਥਾਂ।
6-7 ਮਰਲੇ ਹੋਊਗਾ।
ਹਾਂ, 7 ਮਰਲੇ ਥਾਂ, ਯਾਨੀ ਕਿ 3 ਕਿੱਲਿਆਂ ਦਾ ਬੀਜ ਹੈ ਇਹ। ਵੀ ਯਾਨੀ ਕਿ ਸਬਜ਼ੀਆਂ ਮਿਹਨਤ ਬਹੁਤ ਕਰਨੀ ਪੈਂਦੀ ਹੈ ਨਾ, ਪੈਸੇ ਵੀ ਚਾਰ ਬਣਦੇ ਆ ਕਿ ਇਕੱਲੀ ਮਿਹਨਤ ਹੀ ਰਹਿ ਜਾਂਦੀ ਹੈ?
ਨਹੀਂ, ਪੈਸੇ ਬਣਦੇ ਆ, ਤਾਂ ਹੀ ਦੋ ਦੋ ਟਰੱਕ।
ਅੱਛਾ।
ਇੱਕ ਹੀ ਬੜਾ।
ਨਹੀਂ, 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 ਉਹ ਤਾਂ ਹੁਣ ਕੰਮ ਹੀ ਇਹੋ ਨਾ, ਮਾਡਲ ਇਹ ਹੈ ਹੁਣ ਅੱਜ ਕੱਲ੍ਹ ਨਾ।
ਉਹ ਤਾਂ ਇੱਕ ਨਹੀਂ ਰੱਖਣਾ। ਜੂਬਾ ਹੈ ਸਬਜ਼ੀ ਦਾ।
ਨਾ, ਤੈਨੂੰ ਮੈਂ ਇਹ ਦੱਸਦਾ ਵੀ ਅੱਜ ਕੱਲ੍ਹ ਟਾਈਮ ਇਹੋ ਜਿਹਾ ਚੱਲਿਆ ਖੜਾ ਵੀ ਮੇਰੇ ਬਰਾਬਰ ਦਾ ਕੋਈ ਚੀਜ਼ ਨਾ ਲਿਆ, ਮੇਰੇ ਤੋਂ ਉੱਤੇ ਲਿਆਵੇ ਜਿਹੜਾ ਵੀ ਲਿਆਵੇ। ਹਾਂ। ਤੇ ਉਹ ਹੁਣ ਕੰਮ ਹੋਏ, ਉਹ ਉੱਤੇ ਲੈਣ ਦੇ ਅਗਲੇ ਨੇ, ਹਾਂ, ਕੰਪੀਟੀਸ਼ਨ ਚੱਲਿਆ। ਜਿਵੇਂ ਹੁਣ ਮੇਰੇ ਕੋਲ ਤਿੰਨ ਮਸ਼ੀਨਾਂ ਨੇ, ਹਾਂ। ਤੇ ਜੇ ਮੇਰੇ ਪਿੰਡ 'ਚ ਕੋਈ ਤਿੰਨ ਕਰਦਾ, ਮੈਨੂੰ ਚਾਰ ਕਰਨੀਆਂ ਪੈਣੀਆਂ ਨੇ।
ਸਹੀ ਗੱਲ, ਵਾਧਾ ਕਰਨਾ।
ਹਾਂ, ਵੀ ਕਹਿੰਦਾ ਅਗਲਾ ਆਂਹਦਾ ਮੈਂ ਉੱਤੇ ਹੀ ਹੋਵਾਂ, ਹਰੇਕ ਬੰਦੇ ਦੀ ਇਹ ਸੋਚ ਆ, ਬਾਕੀ ਇਦਾਂ ਕਰਨੀ ਨਹੀਂ ਚਾਹੀਦੀ, ਸਭ ਨੂੰ ਰੱਬ ਦੇਵੇ। ਆਹ ਹੈ ਜੀ, ਇੱਥੋਂ ਬੀਜ ਤਿਆਰ ਹੋਣਾ, ਇਹ ਕਹਿੰਦੇ ਉੱਤੇ ਤੇ ਲੱਗਣੇ ਨੇ ਫੁੱਲ ਜਾਂ ਆਹ ਜਿਹੜੇ।
ਆਲੂ ਲਾਏ ਆ।
ਕਿਹੜੇ?
ਆਲੂਆਂ ਦਾ ਬੀਜ ਤਿਆਰ ਹੁੰਦਾ।
ਨਹੀਂ, ਇਹ ਜਿੱਦਾਂ ਹੁਣ ਆਪਾਂ ਕਿੱਲੇ ਵਿੱਚ ਜਿੱਦਾਂ ਕਣਕ ਹੋ ਗਈ, ਇੱਕ ਫਸਲ ਹੋ ਗਈ, ਠੀਕ ਆ? ਹਾਂ। ਇਹਦੇ ਵਿੱਚ ਕਿੰਨੀਆਂ ਫਸਲਾਂ ਆਪਾਂ ਕਿੱਲੇ ਦੇ ਵਿੱਚ ਬੀਜ ਸਕਦੇ ਹਾਂ ਵੀ ਇੱਕ ਸਾਰ ਜਿਹੜੀਆਂ ਫਲ ਦੇਣ ਵਾਲੀਆਂ?
ਇਹਦੇ ਦੋ ਹੀ ਵੈਸੇ ਤਾਂ ਹੋ ਸਕਦੀਆਂ, ਇੱਕ।
ਦੋ ਕਿ ਤਿੰਨ ਤਾਂ ਬੀਜੀ ਬੈਠਾ।
ਉਹ ਤਾਂ ਅਲੱਗ ਅਲੱਗ ਬੀਜੀ ਬੈਠਾ।
ਹੈਂ?
ਦੋ, ਇੱਕ ਪਾਸੇ ਆਵੇ ਮਿਰਚ ਤੇ ਇੱਕ ਪਾਸੇ ਲਸਣ ਹੈ, ਦੋ ਹੀ ਹੋਣਗੀਆਂ।
ਅੱਛਾ, ਤੇ ਇਹਦੇ ਵਿੱਚ ਹੋਰ ਤੀਜੀ ਜੇ ਆਪਾਂ ਕਰਨੇ ਆ ਵਰਤੋਂ ਤਾਂ ਹੋ ਜਾਏਗੀ ਕਿ ਨਹੀਂ?
ਤੀਜੀ ਆਪ ਵੀ ਲੰਘਣਾ ਨਾ, ਫਿਰ ਜਗ੍ਹਾ ਨਹੀਂ ਰਹਿ ਜਾਣੀ।
ਨਹੀਂ, ਜੇਕਰ ਆਪਾਂ ਤੀਜੀ ਕਰਨਾ ਚਾਹੁੰਦੇ ਆ ਤਾਂ ਕੀ ਲਾ ਸਕਦੇ ਇਹਦੇ ਵਿੱਚ?
ਸਾਡੀ ਸਮਝ ਤੋਂ ਬਾਹਰ ਹੈ ਵੈਸੇ, ਹੋਰ ਨਹੀਂ ਕੋਈ।
ਹੈਂ?
ਗੋਡੀ ਕਿਵੇਂ ਲੱਗੇਗੀ?
ਜਾਂ ਤੀਜਾ ਲਫਾਫਾ ਹੈ।
ਅੱਛਾ, ਨਹੀਂ, ਜਿਵੇਂ ਵਿਚਾਲੇ ਜਗ੍ਹਾ ਆ, ਆਹ ਜਿਹੜੀ ਜਗ੍ਹਾ ਜਿਵੇਂ ਇਹਦੇ ਚ।
ਤੁਰਨਾ ਨਹੀਂ ਇੱਥੇ?
ਤੁਰਨ ਨੂੰ ਇਹਨਾਂ ਨੇ ਵਿੱਚ ਕੀ ਕਰਨਾ ਹੈ? ਉਹ ਤਾਂ ਉਹ ਵੀ ਤਾਂ ਬਚ ਹੀ ਜਾਏਗਾ, ਇਹ ਤਾਂ ਨਹੀਂ ਮੈਂ ਲਾਈਨ ਫਿਰ ਲਾ ਦੇਣਾ ਹੈ।
ਇੱਕ ਇੱਕ ਛੱਡ ਕੇ।
ਤੇ ਇਹਦੇ ਵਿੱਚ ਜੇ ਧਨੀਆ ਬੀਜਣਾ ਤਾਂ ਉਹ ਵੀ ਹੋ ਜਾਣਗੀਆਂ।
ਧਨੀਆ ਹੋ ਸਕਦੀਆਂ ਨੇ, ਪਰ ਧਨੀਆ ਵੀ ਇਹਦੇ ਉੱਤੇ ਆਣਗੀਆਂ ਨਾ, ਉਹਨਾਂ ਨੂੰ ਪੱਕ ਕੇ ਤੇ ਫਿਰ ਇਹਨੇ ਨਹੀਂ ਹੋਣਾ।
ਉਹਨਾਂ ਜਗ੍ਹਾ ਤੇ ਤੂੰ ਆ ਜਾ, ਵੇਖ ਲੈ ਬੀਜ।
ਮੇਥਰਾ ਬੀਜਿਆ ਜਾ ਸਕਦਾ ਹੈ।
ਓਏ ਬਿੱਟੂ।
ਹੈਂ?
ਉਹਨਾਂ ਜਗ੍ਹਾ ਤੂੰ ਆ ਜਾ।
ਬੀਜਾ ਜਾ ਸਕਦਾ, ਅਸੀਂ ਬੀਜਦੇ ਨਹੀਂ ਨਾ ਮੇਥਰਾ।
ਫਿਰ ਐਂ ਕਰਨਾ ਵੀ ਕਿ ਜਿਹੜੀ ਚੀਜ਼ ਜਿੱਦਾਂ ਹੁਣ ਮੇਥਰਾ ਹੋ ਗਿਆ, ਵੀ ਉਹ ਪਹਿਲਾਂ ਬੀਜਿਆ ਗਿਆ, ਉਹ ਵੱਢਿਆ ਜਾ ਸਕਦਾ ਹੈ।
ਛੋਟੀ ਵਾਹੀ ਨਹੀਂ ਕਰਦੇ।
ਉਦੋਂ ਬਾਅਦ ਜਿੱਦਾਂ ਲਸਣ ਵਗੈਰਾ ਇਹ ਫਸਲਾਂ ਤਿਆਰ ਹੋ ਜਾਂਦੀਆਂ।
ਇੱਥੇ ਪਹਿਲਾਂ ਗਾਜਰਾਂ ਸੀ?
ਨਾ, ਪਹਿਲੇ ਝੋਨਾ।
ਗਾਜਰ ਨਹੀਂ ਬੀਜਿਆ ਸੀ?
ਇਹ ਝੋਨਾ ਵੱਢ ਕੇ ਤੇ ਉੱਤੋਂ ਮਿਰਚ ਲਾ ਦਈਦਾ, ਫਿਰ ਝੋਨਾ ਲਾ ਦਈਦਾ। 26 ਝੋਨਾ ਲਾ।
ਇਹ ਵੀ ਵਧੀਆ ਕੰਮ ਹੈ।
ਤੇ ਗਾਜਰ ਨਹੀਂ ਲਾਉਂਦੇ?
ਗਾਜਰ ਉਧਰ ਠੇਕੇ।
ਤੇ ਆਹ ਹੁਣ ਕਦੋਂ ਉੱਪਰ ਪੱਟਣਾ? ਆਹ ਕਾਹਦਾ, ਆਹ ਜੁਗਾੜ ਕਾਹਦਾ ਤੇ ਲੱਗਾ ਉੱਪਰ?
ਕੋਰਾ ਬਣ ਲਈ।
ਠੰਡ ਪੈਂਦੀ, ਕੋਰਾ ਜਿਹੜਾ ਉੱਤੋਂ।
ਤੇ ਜੇ ਬਾਈ ਚਾਂਸ ਐਤਕੀਂ ਕੋਰਾ ਨਾ ਪਿਆ ਤਾਂ ਫਿਰ ਕੀ ਕਹਿਣਾ ਇਹਦੇ ਬਾਰੇ?
ਕੋਈ ਚੱਕਰ ਨਹੀਂ, ਜੇ ਪੈ ਗਿਆ ਤੇ ਨੁਕਸਾਨ ਹੈ, ਨਾ ਪਿਆ ਤੇ ਸਾਡੀ ਬਚਤ ਹੈ।
ਅੱਛਾ, ਫਿਰ ਲਿਫਾਫੇ ਦੁਬਾਰਾ ਕੰਮ ਦੇ ਜਾਣਗੇ?
ਹਾਂ, ਹਾਂ, 3 ਸਾਲ ਦੇ ਜਾਣਗੇ ਕੰਮ।
ਇਹੀ ਲਿਫਾਫਾ?
ਹਾਂ।
ਫਿਰ ਤਾਂ ਠੀਕ ਹੈ, ਮੈਂ ਤਾਂ ਇੱਕੋ ਸਾਲ ਹੀ ਫਿਰ ਕੰਮ ਦਿੰਦੇ ਨੇ। ਯਾਨੀ ਕਿ ਇਹਦੇ ਕੋਲ 3 ਸਾਲ ਕੰਮ ਲੈਣਾ ਤੁਸੀਂ।
ਇਹਦੇ ਤੇ 1500 ਰੁਪਏ ਖਰਚਾ ਆਇਆ ਹੈ ਕੀ?
ਇਹਦੇ ਤੇ?
ਹਾਂ, ਸਾਰੇ ਲਿਫਾਫੇ ਤੇ।
1500 ਕਿਵੇਂ ਹੋ ਗਿਆ?
1500 ਰੁਪਏ ਥੋੜਾ ਜਿਹਾ ਲਿਫਾਫਾ ਘਟਿਆ, ਬਾਕੀ ਪੁਰਾਣਾ ਹੀ ਲੱਗਾ ਵਾ।
ਉਹ ਅੱਗੇ ਨਵਾਂ ਲੱਗਾ।
ਹਾਂ, ਜਿਹੜਾ
ਉਹ 1500 ਦਾ, ਇਹ ਜਿੱਦਾਂ ਹੁਣ ਇੱਕ ਆਹ ਲੜੀ ਹੈ, ਕਿੰਨੇ ਦੀ ਆਊਗੀ ਇਹ?
ਇਹ ਯਾਰ ਕਿੱਲੋ ਹਿਸਾਬ ਮਿਲਣਾ ਇਹ।
ਕਿੱਲੋ ਹਿਸਾਬ ਨਾਲ ਤੁਲ ਕੇ ਆਉਂਦਾ।
ਜਾਣਕਾਰੀ ਕਿਵੇਂ, ਕੀ ਦੱਸੇ ਮਾੜਾ ਜਿਹਾ? ਲੱਗਦਾ ਤੂੰ ਸਬਜ਼ੀ ਦਾ ਕੰਮ ਕਰਦਾ ਰਿਹਾ।
1 ਕਿੱਲੋ ਹਿਸਾਬ ਤੇ ਮਿਲਦਾ ਲਿਫਾਫਾ।
ਹੈਂ?
ਕਿੱਲੋ ਹਿਸਾਬ ਤੇ 120 ਰੁਪਏ ਕਿੱਲੋ, ਜਿੱਦਾਂ ਲਿਫਾਫਾ ਚੰਗਾ ਲਵਾਂਗੇ।
ਜਿਵੇਂ ਆਪਾਂ ਤਰਪਾਲ ਇਵੇਂ ਤਾਂ ਆਪਾਂ ਤਰਪਾਲ ਵੀ ਉੱਥੋਂ ਲਿਆਉਂਦੇ ਰਹੇ।
ਤਾਰ ਵੀ ਲੱਗੀ ਲੋਹੇ ਦੀ ਵੇਖ।
ਤਾਰ ਵੀ ਤੇ ਤੁਲ ਕੇ ਆਉਂਦੀ ਕਿ ਵੱਖਰੀ?
ਤਾਰ ਤੋਂ ਵੱਖਰੀ ਮਿਲਣੀ ਤੁਲ ਕੇ।
ਤਾਰ ਵੀ ਤੁਲ ਕੇ ਆਉਂਦੀ।
ਲਿਆਣੀ ਤੁਲ ਕੇ, ਨਾਲ ਤਾਂ ਨਹੀਂ ਮਿਲਦੀ ਨੇ ਦੇ।
ਇਹ ਤਾਰ ਦੀ ਕਟਿੰਗ ਕਰਨੀ ਪੈਂਦੀ?
ਕਟਿੰਗ ਕਰਨੀ ਪੈਂਦੀ ਘਰੇ।
ਜੀ ਅਸਲ ਹੁੰਦੀ ਹੈ ਨਾ।
ਇਹ ਕਟਿੰਗ ਫਿਰ ਕਿਹਦੇ ਨਾਲ ਕਰਦੇ ਇਹ?
ਇਹ ਗ੍ਰਾਈਂਡਰ ਨਾਲ ਕਰ ਲਈਦਾ, ਛੈਣੀ ਨਾਲ। ਇਹ ਤਾਂ ਉਸ ਟਾਈਮ ਦੇ ਵਿੱਚ ਤਾਂ ਛੈਣੀ ਨਾਲ ਕੀਤੀ, ਹੁਣ ਤਾਂ 10 ਸਾਲ ਹੋ ਗਏ।
ਇਹ ਯਾਨੀ ਕਿ ਇਹ ਇੱਕ ਲਾਈਨ ਦੇ ਵਿੱਚ ਆਪਣੀਆਂ ਕਿੰਨੇ ਤਾਰਾਂ ਹੋਣਗੀਆਂ?
ਤਾਰਾਂ 10 ਤੋਂ 12 ਹੋਣ।
ਇੱਕ ਲਾਈਨ 'ਚ?
ਹਾਂ। ਵੈਸੇ ਲੋਕ ਚਾਰ ਕਰਮਾਂ ਤੇ ਲਾਉਂਦੇ ਆ, ਤਿੰਨ ਤੇ ਵੀ, ਆਪਾਂ ਥੋੜ੍ਹੇ ਵੱਧ।
ਹਾਂ, ਇਹ ਤਾਂ ਹੈ, ਸਹੀ ਗੱਲ ਹੈ।
ਇਹ ਕਿਹੜੇ ਮਿਹਨਤੀ ਚ ਲੱਗੇ।
ਆਪਾਂ ਹੁਣ ਤੁਹਾਨੂੰ ਲੈ ਚੱਲਦੇ ਹਾਂ ਸੈਣੀ ਵਾਲਾ ਬਾਰਡਰ ਦਿਖਾਉਣੇ, ਤੇ ਉਸ ਤੋਂ ਬਾਅਦ ਫਿਰ ਪਿੰਡ ਦੀ ਆਪਣੀ ਤਿਆਰੀ ਆ। ਤੇ ਤੇਲ ਆਪਾਂ ਨੂੰ ਮਿਲਿਆ ਨਹੀਂ, ਡੀਜ਼ਲ ਵੀ ਦੱਸਦੇ ਬੰਦ ਹੋ ਗਿਆ।
ਡੀਜ਼ਲ ਤਾਂ ਮਿਲ ਜਾਏਗਾ ਉੱਧਰ।
ਹਾਂ।
CNG।
ਨਹੀਂ।
ਗੱਡੀ CNG ਕਰਾ ਲਓ।
ਹੁਣ ਐਡੀ ਛੇਤੀ ਕਿਵੇਂ ਤੁਰੰਤ ਕਰਾ ਲਈਏ?
ਉਹ ਤਾਂ ਫਿਰ
ਆਪਾਂ ਦੋ ਬੰਦਿਆਂ ਕੋਲ ਵੀ ਜਾਣਾ ਪੈਸੇ ਲੈਣ ਵੀ। ਪੈਸੇ ਲੈਣ ਵੀ ਜਾਣਾ ਹੈ।
ਪੈਸੇ ਕਿੰਨੇ ਕੋਲ ਲੈਣੇ?
ਆ ਜੱਲੋਕੇ ਆ, ਜਲਾਲ ਵਾਲਾ ਪਿੰਡ ਕਿਹੜਾ? ਜਲਾਲ ਵਾਲੇ।
ਅੱਛਾ। ਚਲੋ ਠੀਕ ਆ ਜੀ, ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਸੈਣੀ ਵਾਲਾ ਬਾਰਡਰ ਤੇ, ਉਹ ਦਿਖਾਉਂਦੇ ਆ।
ਇੱਕ ਬੁਰਜੀ ਵੀ ਜਾਣਾ।
ਦੱਸਦੇ ਆ ਜੇ ਲੇਟ ਹੋਏ ਫਿਰ ਬੰਦ ਵੀ ਹੋ ਸਕਦਾ ਨਾ। ਕਿੰਨੇ ਵਜੇ ਤੱਕ ਚਾਲੂ ਆ?
ਕੀ?
ਸੈਣੀ ਵਾਲਾ ਉੱਥੇ ਜਾਣ ਨੂੰ ਅਗਾਂਹ ਐਂਟਰੀ।
ਉੱਥੇ ਜੇ ਕੋਈ ਪ੍ਰੂਫ ਹੋਵੇ ਤਾਂ ਫਿਰ ਤਾਂ ਜਦੋਂ ਤੱਕ ਮਰਜ਼ੀ ਲੰਘ ਸਕਣਾ।
ਪ੍ਰੂਫ ਤਾਂ ਆਪਣੇ ਹੋਏਗਾ।
4-5।
ਰਾਸ਼ਨ ਕਾਰਡ ਚੱਲ ਜਾਂਦਾ?
6 ਵਜੇ ਤੱਕ।
ਰਾਸ਼ਨ ਕਾਰਡ ਹੈ। ਹਾਂ।
ਰਾਸ਼ਨ ਲੈਣ ਆਇਆ?
ਕਣਕ ਲੈਣ ਜਾਣਾ।
ਕਿਵੇਂ?
ਕਣਕ ਲੈਣ ਆਇਆ ਡਿਪੂ।
ਨਾ ਨਾ, ਰਾਸ਼ਨ ਕਾਰਡ ਯਾਰ, ਪ੍ਰੂਫ ਕੋਈ ਆਇਡੈਂਟੀ ਹੋਣੀ ਚਾਹੀਦੀ ਹੈ। ਠੀਕ ਹੈ, ਤੇ ਮੇਰੇ ਕੋਲ ਹੈਗਾ। ਹੈਂ? ਤੇ ਬੰਦੇ ਲਾਈਨ ਨਾਲ ਆ ਰਿਹਾ।
ਲੰਘ ਜਾਣਾ ਸਾਰਿਆਂ ਨੇ।
ਹੈਂ?
ਤੇਰੀ ਆਈਡੀ ਤੇ ਸਾਰੇ ਲੰਘ ਜਾਣਾ।
ਅੱਛਾ, ਫਿਰ ਮੇਰੇ ਕੋਲ ਆਧਾਰ ਕਾਰਡ ਹੈਗਾ। ਆਹ ਟਰੈਕਟਰ ਲਿਆਂਦਾ ਜੀ ਆਪਾਂ ਨਵਾਂ। ਬਸ ਰੁਕ ਜਾ, ਕੱਲ੍ਹ ਲੈ ਆਏ ਬੰਦੇ। ਆਇਆ, ਆਇਆ, ਲੈ, ਲੈ। ਹੈਂ? ਝੂਟਾ ਲਾਇਆ ਲੈਣਾ ਤਾਂ। ਵਕੀਲ ਸਾਹਿਬ ਟਰੈਕਟਰ ਲਿਆਏ ਨੇ ਚਲਾ ਕੇ, ਦੱਸ ਮਾੜਾ ਜਿਹਾ, ਤੂੰ ਦੱਸ ਬੱਬੂ, ਇਹ ਕਿਵੇਂ ਟਰੈਕਟਰ ਕਿਵੇਂ ਚੱਲਣ ਡਿਆ? ਹੈਂ?
ਵਧੀਆ, ਵਧੀਆ, ਇੱਕ ਨੰਬਰ।
ਵਧੀਆ, ਕਾਰ ਤਰ੍ਹਾਂ ਚੱਲਦਾ ਹੈ?
ਹਾਂ, ਕਾਰ ਤਾਂ ਮਰੂਤੀ ਸੀ।
ਅੱਛਾ, ਤੂੰ ਦੱਸ ਵੀ ਹੁਣ। ਉਹਨੇ ਦੱਸ, ਉਹਨੇ ਆਪਦੀ ਇੰਟਰਵਿਊ ਦੱਸੀ। ਜਿਹੜਾ ਤੂੰ ਚਲਾਇਆ, ਤੂੰ ਆਪਦੇ ਬਾਰੇ ਦੱਸ, ਤੈਨੂੰ ਕਿਵੇਂ ਲੱਗਾ? ਉਹ ਨਹੀਂ, ਉਹਨੇ ਤਾਂ ਆਪਦੀ ਦੱਸੀ ਵੀ ਵਧੀਆ।
ਟਰੈਕਟਰ ਕੋਈ ਨਹੀਂ ਮਾੜਾ, ਸਾਰੇ ਟਰੈਕਟਰ ਵਧੀਆ।
ਇਹ ਕਿਵੇਂ ਆ?
ਵਧੀਆ, ਸੋਹਣਾ ਟਰੈਕਟਰ ਹੈ।
ਵਧੀਆ। ਆਪਾਂ ਪੁੱਛਦੇ ਕਿੰਨੇ ਟਰੈਕਟਰ, ਕਿਹੜਾ ਮਾਲਕ ਵੀ ਤੁਹਾਡੇ ਚੋਂ?
ਕਿਹੜਾ ਚਲਾ ਕੇ
ਹੈਂ? ਇੱਧਰ ਆ, ਅੱਛਾ ਮਾਲਕ ਥੋੜ੍ਹਾ ਬਣ ਜਾਣੇ ਤੁਸੀਂ। ਹੈਂ? ਆਪਣਾ ਟਰੈਕਟਰ, ਇੱਧਰ ਆ ਮਾੜਾ ਜਿਹਾ। ਅੱਛਾ, ਤੇ ਕਦੋਂ ਲਿਆਂਦਾ ਜੀ ਇਹਨੂੰ?
ਇਹਨੂੰ ਕੱਲ੍ਹ ਰਾਤ ਲਿਆਂਦਾ ਸੀ।
ਰਾਤ। ਕਿੰਨੇ ਦਾ ਬਣਿਆ ਇਹ?
ਇਹ 5 ਲੱਖ ਤੇ 20 ਕੁ ਹਜ਼ਾਰ ਦਾ ਬਣ ਗਿਆ।
5 ਲੱਖ 20 ਹਜ਼ਾਰ ਦਾ?
ਹਾਂ।
ਤੇ ਚਲਾ ਕੇ ਤੂੰ ਲਿਆਇਆ ਤੇ ਡੈਡੀ ਲਿਆਇਆ ਚਲਾ ਕੇ?
ਡੈਡੀ ਲਿਆਇਆ ਸੀ।
ਤੇ ਚੱਲਣ ਚੁੱਲਣ ਕਿਵੇਂ ਵਧੀਆ? ਤੂੰ ਚਲਾ ਚੈੱਕ ਕੀਤਾ ਟਰੈਕਟਰ ਨੂੰ?
ਹਾਂ, ਹਾਂ।
ਤੇ ਇਹ ਤੇਰੇ ਦਿਲ ਵਿੱਚ ਸ਼ੌਂਕ ਸੀ ਮੈਂ Sonalika ਲੈਣਾ ਹੈ ਕਿ ਹੋਰ ਵੀ ਕਿਸੇ ਟਰੈਕਟਰ ਦੀ ਸੀ?
ਨਹੀਂ, ਇਹੀ Sonalika ਹੈ।
ਅੱਛਾ, ਕਿਹੜਾ ਮਾਡਲ ਹੈ ਇਹ?
ਇਹ 750। ਉਹ ਦੂਜਾ 750 ਤੇ।
ਨਹੀਂ, 750 ਤੇ ਹਾਰਸ ਪਾਵਰ ਹੋ ਗਈ ਨਾ, 50 HP। Model ਹੈਗਾ ਇਹ 19 ਦੱਸਦੇ, 19 18। ਹੈਂ?
20 ਆ।
ਅੱਛਾ। ਉਧਰ ਵਧਾਈਆਂ ਹੋਣ ਮਿਲੀਆਂ ਰਾਤ ਦੀਆਂ। ਤੇ ਬਾਕੀ ਟਰੈਕਟਰ ਵੀ ਬਹੁਤ ਵਧੀਆ ਹੈ। ਤੇ ਇਹ ਆਪਣੇ ਨਾਨਕਿਆਂ ਦਾ ਟਰੈਕਟਰ, ਹੁਣ ਮੈਂ ਚੈੱਕ ਕਰਦਾ, ਮੈਨੂੰ ਦੱਸੋ ਵੀ ਕਿਵੇਂ ਚੱਲਦਾ ਇਹ।
ਆਪਾਂ ਵੀਰ ਜੀ ਅੱਗੇ ਜਾਣਾ ਸੀ, ਤੁਹਾਨੂੰ ਦੱਸਾਂਗੇ ਸੈਣੀ ਵਾਲਾ ਜਾਵਾਂਗੇ, ਤੁਹਾਨੂੰ ਬਾਰਡਰ ਏਰੀਆ ਦਿਖਾਵਾਂਗੇ। ਬਾਕੀ ਉੱਥੇ ਅਸੀਂ ਨਹੀਂ ਜਾ ਸਕਦੇ, ਕਾਰਨ ਕਿ ਲੇਟ ਵੀ ਹੋ ਗਿਆ ਤੇ ਇੱਕ ਦੂਸਰੀ ਗੱਲ ਹੈ ਕਿ ਡੀਜ਼ਲ ਦੇ ਜਿਹੜਾ ਹੜਤਾਲ ਚੱਲ ਰਹੀ ਅੱਜ, ਤੇ ਡੀਜ਼ਲ ਮਿਲ ਨਹੀਂ ਰਿਹਾ ਗੱਡੀ 'ਚ, ਫਿਰ ਡੀਜ਼ਲ ਵੀ ਪਾਉਣਾ ਪਊਗਾ ਜੇ ਅੱਗੇ ਜਾਵਾਂਗੇ ਤਾਂ। ਆਪਾਂ ਹੁਣ ਕਦੇ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦਿਖਾਵਾਂਗੇ ਕੋਈ ਹੋਰ ਵਲੌਗ 'ਚ। ਤੇ ਹੁਣ ਆਪਾਂ ਜਾ ਰਹੇ ਪਿੰਡ ਨੂੰ, ਕਿ ਇੱਕ ਉੱਪਰੋਂ ਮੌਸਮ ਵੀ ਧੁੰਦ ਵਾਲਾ ਟਾਈਮ ਬਣਿਆ ਤੇ ਬੱਬੂ ਆਂਹਦਾ ਮੈਨੂੰ ਬਹੁਤ ਠੰਡ ਲੱਗਦੀ, ਚਾਹ ਪਿਲਾਓ। ਚਾਹ ਪਿਲਾਈ ਪਹਿਲਾਂ।
ਬਾਈ, ਡਬਲ ਡਬਲ ਗਲਾਸ ਚ ਪੀਣਾ ਨਾ, ਵੇਖੋ। ਇੱਕ ਖਾਲੀ ਕਰ ਤਾਂ ਹੁਣ ਦੂਜਾ ਤਿਆਰ ਏ।
ਮਿੰਨਤਾਂ ਕਰਕੇ ਕਿਸੇ ਦੇ ਘਰੋਂ ਪੀਤੀ ਹੈ ਚਾਹ। ਲੈਣ ਆਏ ਕੰਬਾਈਨ ਨਾਲ, ਪੈਸੇ ਰਹਿੰਦੇ ਕੋਈ ਥੋੜ੍ਹੇ ਜਾਣਾ, ਚਲੋ ਫਿਰ ਗੇੜਾ ਮਾਰੀ ਜਾਵਾਂਗੇ।
8 ਮਹੀਨੇ ਬਾਈ ਗਰਾਈ ਹੋ ਰਹੀ, 8 ਮਹੀਨੇ।
ਤੇ ਸਾਲ 2 ਸਾਲ, ਚਲੋ ਕਿਸੇ ਗਰੀਬ ਕੋਲ ਨਹੀਂ ਵੀ ਬਣਦੇ ਤੇ ਆ ਜਾਣਗੇ ਹੌਲੀ ਹੌਲੀ, ਕਦੇ ਤਾਂ ਦੇਊਗਾ ਹੀ। ਤੇ ਬਾਕੀ ਜੀ ਆਪਾਂ ਹੁਣ ਜਾ ਰਹੇ ਪਿੰਡ ਨੂੰ, ਤੇ ਆਪਾਂ ਸੈਣੀ ਵਾਲੇ ਤੁਹਾਨੂੰ ਨਹੀਂ ਦਿਖਾ ਸਕੇ, ਕਿਤੇ ਫੇਰ ਦਿਖਾਵਾਂਗੇ ਕਿਸੇ ਅਗਲੇ ਵਲੌਗ 'ਚ। ਵਾਹਿਗੁਰੂ ਕਿਰਪਾ ਕਰਨਗੇ ਤੇ ਜ਼ਰੂਰ ਤੁਹਾਨੂੰ ਦਿਖਾਵਾਂਗੇ। ਤੇ ਆਹ ਇੱਕ ਵੀਰ ਇੱਥੋਂ ਅਸੀਂ ਨਾਲ ਬਿਠਾਇਆ ਵੀ ਸੀ, ਉਹ ਪਿੱਛੇ ਬੈਠਾ ਅੱਖਾਂ 'ਚ ਮਲੀ ਜਾਂਦਾ ਜਿਹੜਾ।
ਬਿੱਟੂ ਗੋਬਿੰਦਗੜ੍ਹ।
ਤੇ ਇਹਨਾਂ ਫਿਰ ਸਾਨੂੰ ਸੈਣੀ ਵਾਲੇ ਦਿਖਾ ਕੇ ਲਿਆ, ਤੇ ਕਿਉਂਕਿ ਜੋ ਡੀਜ਼ਲ ਦਾ ਚੱਕਰ ਪਿਆ ਨਾ ਵੀ ਡੀਜ਼ਲ ਥੋੜ੍ਹਾ ਵਾਟ ਵਾਹਵਾ ਹੈ, ਫਿਰ ਅਸੀਂ ਉਸ ਕਰਕੇ ਨਹੀਂ ਗਏ। ਹੁਣ ਆਪਾਂ ਜਾ ਰਹੇ ਪਿੰਡ ਨੂੰ ਵਾਪਸੀ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੁਲਾ ਲੈ ਮਾੜਾ ਜਿਹਾ ਤੂੰ।
ਸਤਿ ਸ੍ਰੀ ਅਕਾਲ।
ਠੀਕ ਹੈ ਉਹਨਾਂ ਨੂੰ।